ਜਿਹੜੇ ਹਿਸਾਬ ਦੀ kothi ਤਿਆਰ ਕਰਵਾਈ ਹੋਈ ਹੈ ਜੀ ਮਾਲਕ ਨੇ ਤੇ ਜਿੰਨਾ ਕੁ ਮਾਲਕ ਨੇ ਰੇਟ ਮੰਗਿਆਗਾ, ਤੁਸੀਂ ਕਹੋਗੇ kothi ਨੂੰ ਦੇਖ ਕੇ ਇੰਨਾ ਘੱਟ ਰੇਟ, ਜਮਾਂ ਸਸਤੀ ਮਾਲਕ ਨੇ ਵੇਚਣੀ ਹੈ। ਬਾਕੀ ਤੁਸੀਂ ਇੱਕ ਵਾਰੀ kothi ਨੂੰ ਦੇਖੋ ਜੀ, ਜਦੋਂ kothi ਨੂੰ ਦੇਖ ਲਓਗੇ ਤੁਸੀਂ ਖਰੀਦਣ ਵਾਸਤੇ ਨਾਲ ਦੀ ਨਾਲ ਤਿਆਰ ਹੋ ਜਾਓਗੇ ਤੇ ਭੱਜ ਕੇ ਜਾਓਗੇ ਜੀ ਖਰੀਦਣ ਵਾਸਤੇ। ਰੇਟ ਵੀ ਬਹੁਤ ਘੱਟ ਹੈ, ਬਜਟ ਦੇ ਵਿੱਚ kothi ਮਿਲ ਰਹੀ ਹੈ ਜੀ ਇਹ। ਤੇ ਗੱਲਬਾਤ ਸਾਰੀ ਕਰਦੇ ਹਾਂ, ਕਮੈਂਟ ਵੀ ਆਪਾਂ ਸਾਰੇ ਪੜਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, kothi, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ ਜੀ। ਅੱਜ ਆਪਾਂ ਜਿਹੜੀ ਵੀਡੀਓ ਰਾਹੀਂ ਤੁਹਾਡੇ ਤੱਕ kothi ਲੈ ਕੇ ਪਹੁੰਚੇ ਆ, ਇਹ kothi ਤੁਹਾਨੂੰ ਪਸੰਦ ਨਾ ਆਵੇ ਜੀ, ਇਹ ਗੱਲ ਹੋ ਹੀ ਨਹੀਂ ਸਕਦੀ। ਤੇ ਤੁਹਾਡੇ ਤੱਕ ਆਪਾਂ kothi ਨੂੰ ਲੈ ਕੇ ਪਹੁੰਚੇ ਆ ਵੀਡੀਓ ਰਾਹੀਂ। ਇੱਕ ਵਾਰੀ ਤੁਸੀਂ kothi ਨੂੰ ਚੈੱਕ ਕਰੋ ਜੀ, kothi ਦਾ ਕੰਮ ਚੈੱਕ ਕਰਿਓ ਜੀ। kothi ਬਣੀ ਬਹੁਤ ਸੋਹਣੀ ਹੋਈ ਹੈ ਤੇ ਡੈਕੋਰੇਸ਼ਨ ਦਾ ਖਾਸ ਧਿਆਨ ਰੱਖ ਕੇ kothi ਨੂੰ ਬਣਾਇਆ ਹੋਇਆ ਸੀ। ਸਾਰੀ kothi ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਜੀ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦਾ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਬਾਕੀ ਗਲੀ ਵੀ ਪੂਰੀ ਵਧੀਆ ਲੱਗਦੀ ਆ, ਕੋਈ ਵੀ ਗੱਡੀ ਆ ਜੀ ਆਰਾਮ ਨਾਲ ਆਉਂਦੀ ਹੈ ਤੇ ਜਾਂਦੀ ਹੈ ਜੀ। ਅੰਦਰ ਤੁਹਾਨੂੰ ਲੈ ਕੇ ਚੱਲਦਾ ਜੀ, ਇੱਕ ਵਾਰੀ ਨਿਗਾਹ ਮਾਰੋ ਜੀ, ਇੱਕ ਵਾਰੀ ਚੈੱਕ ਕਰੋ। ਜਿਹੜੀ ਲੋਬੀ ਆ ਪੂਰੀ ਸੋਹਣੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਰਸੋਈ ਦਾ ਕੰਮ ਬਹੁਤ ਸੋਹਣਾ ਹੋਇਆਗਾ, ਰਸੋਈ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਪਹਿਲਾਂ ਇੱਕ ਵਾਰੀ ਇਹ ਏਰੀਆ ਚੈੱਕ ਕਰੋ, ਡਰਾਇੰਗ ਏਰੀਆ ਬਣਿਆ ਹੋਇਆ ਸੀ। ਉੱਪਰੋਂ ਛੱਤ ਚੈੱਕ ਕਰੋ ਜੀ, ਛੱਤ ਦਾ ਕੰਮ ਬਹੁਤ ਸੋਹਣਾ ਹੋਇਆਗਾ। ਬਾਕੀ LCD ਦਾ ਜਿਹੜਾ ਪੈਨਲ ਬਣਿਆ ਹੋਇਆ, ਜੋ ਵੀ ਕੱਪਬੋਰਡ ਬਣੇ ਹੋਏ ਨੇ, ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ ਸੀ। ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਸੀ। ਜਿੰਨੀ ਸੋਹਣੀ kothi ਹੈ ਓਨਾ ਘੱਟ ਰੇਟ ਹੈਗਾ। ਤੁਹਾਨੂੰ ਰੇਟ ਵੀ ਦੱਸਾਂਗੇ, ਕਿੱਥੇ kothi ਹੈ, ਕਿਵੇਂ ਕੁਛ ਹੈ ਜੀ, ਸਾਰਾ ਕੁਛ ਤੁਹਾਨੂੰ ਕਨਫਰਮ ਕਰਵਾਵਾਂਗੇ। ਪਹਿਲਾਂ ਇੱਕ ਵਾਰੀ ਰਸੋਈ ਦੀ ਵੀਡੀਓ ਚੈੱਕ ਕਰੋ ਜੀ, ਰਸੋਈ ਦੇਖੋ ਪਹਿਲਾਂ ਇੱਕ ਵਾਰੀ। ਰਸੋਈ ਦਾ ਜਿਹੜਾ ਕੰਮ ਕਰਵਾਇਆ ਹੋਇਆ ਬਹੁਤ ਜ਼ਿਆਦਾ, ਜ਼ਿਆਦਾ ਤੋਂ ਵੀ ਜ਼ਿਆਦਾ ਸੋਹਣਾ ਮਾਲਕ ਨੇ ਕੰਮ ਕਰਵਾ ਰੱਖਿਆ ਸੀ। ਤੇ ਜੇ ਆਪਾਂ ਥਾਂ ਦੀ ਗੱਲ ਕਰੀਏ ਜੀ, ਇਸ kothi ਦੀ ਥਾਂ ਆਪਾਂ ਨੂੰ ਮਿਲੂਗੀ 72 ਸਕੁਅਰ ਗਜ਼। ਜਾ ਕੇ ਦੇਖ ਸਕਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ kothi ਨੂੰ ਜਾਂ ਫਿਰ kothi ਦੀ ਵੀਡੀਓ ਤੁਸੀਂ ਇੱਕ ਵਾਰੀ ਚੈੱਕ ਕਰੋ। ਉਹ ਤੋਂ ਬਾਅਦ ਮਾਲਕ ਨਾਲ ਕੋਈ ਗੱਲ ਕਰਨੀ ਹੋਈ, ਮਾਲਕ ਨਾਲ ਵੀ ਸਾਰੀ ਗੱਲਬਾਤ ਤੁਸੀਂ ਕਰ ਲਿਓ ਜੀ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ kothi ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ kothi ਪਸੰਦ ਆਈ ਹੈ ਜੀ, ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਥੱਲੇ ਇੱਕ ਲਾਈਕ ਦਾ ਬਟਨ ਜਿਹੜਾ ਦਿੱਤਾ ਹੋਇਆ ਉਹਨੂੰ ਜ਼ਰੂਰ ਦੱਬ ਦਿਓ ਜੀ। ਚਲਦੀ ਚਲਦੀ ਵੀਡੀਓ 'ਚ ਦੱਬੀ ਜਾਇਓ ਜੀ। ਤੇ ਅੱਜ ਆਪਣਾ 1000 ਲਾਈਕ ਦਾ ਟਾਰਗੇਟ ਹੈ ਜੀ, 1000 ਲਾਈਕ ਜ਼ਰੂਰ ਕੰਪਲੀਟ ਕਰਵਾ ਦਿਓ। ਤੇ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਤੁਹਾਡੇ ਕਮੈਂਟ ਵੀ ਆਪਾਂ ਅੱਗੇ ਪੜਾਂਗੇ, ਤੁਸੀਂ ਚੈੱਕ ਕਰਿਓ ਜ਼ਰੂਰ ਜੀ। ਹੋ ਸਕਦਾ ਤੁਹਾਡਾ ਕਮੈਂਟ ਵੀ ਅੱਜ ਵਾਲੀ ਵੀਡੀਓ 'ਚ ਆ ਜੇ ਜੀ। ਬਾਕੀ ਆਪਾਂ ਹਰ ਰੋਜ਼ ਹਰ ਬੰਦੇ ਦਾ, ਹਰ ਮੇਰੀ ਭੈਣ ਦਾ, ਮੇਰੀ ਮਾਤਾ ਦਾ, ਮੇਰੇ ਵੱਡੇ ਬਜ਼ੁਰਗ ਦਾ, ਮੇਰੇ ਭਰਾ ਦਾ ਹਰ ਇੱਕ ਕਮੈਂਟ ਆਪਾਂ ਪੜ੍ਹਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਇੱਕ ਵਾਰੀ kothi ਨੂੰ ਚੈੱਕ ਕਰੋ ਜੀ, ਕਮੈਂਟਾਂ ਦੀ ਗੱਲ ਆਪਾਂ ਬਾਅਦ ਚ ਕਰਾਂਗੇ।
ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਸੀਗੇ, ਬੈੱਡਰੂਮ ਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਦੇਖਣ ਨੂੰ ਮਿਲ ਜੂਗਾ। ਬਾਥਰੂਮ ਦਾ ਕੰਮ ਜਿੰਨਾ ਮਾਲਕ ਨੇ ਕਰਵਾ ਰੱਖਿਆ ਸੀ, ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆ ਤੇ ਸਾਰੀ ਕੋਠੀ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਮਾਲਕ ਨੇ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਸੀ। ਮਾਲਕ ਨੇ ਛੇਤੀ ਤੋਂ ਛੇਤੀ ਕੋਠੀ ਵੇਚਣੀ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਕਰਕੇ ਜਾਇਓ ਜ਼ਰੂਰ ਜੀ। ਬਾਕੀ ਜਿੰਨੀ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਬਹੁਤ ਸੋਹਣੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ। ਤੇ ਗਲੀ ਇੱਕ ਵਾਰੀ ਚੈੱਕ ਕਰੋ ਜੀ। ਅੰਦਰੋਂ ਤੁਸੀਂ ਸਾਰੀ ਕੋਠੀ ਦੇਖ ਲਈ ਜੀ, ਬਾਕੀ ਉੱਪਰ ਵੀ ਆਪਾਂ ਚੱਲਾਂਗੇ। ਪਹਿਲਾਂ ਇੱਕ ਵਾਰੀ ਗਲੀ ਚੈੱਕ ਕਰ ਲਓ। ਇਹ ਜਿਹੜੀ ਵੀਡੀਓ ਹੈ ਜੀ, ਇਹ ਥੋੜੀ ਨਾਈਟ ਟਾਈਮ ਬਣਾਈ ਹੋਈ ਹੈ। ਪਹਿਲਾਂ ਜਿਹੜੀ ਤੁਸੀਂ ਪਿੱਛੇ ਦੇਖੀ ਸੀਗੀ, ਉਹ ਤਾਂ ਦਿਨੇ ਬਣਾਈ ਸੀ, ਇਹ ਆ ਗਈ ਜੀ ਰਾਤ ਦੀ। ਰਾਤ 'ਚ ਲਾਈਟਾਂ ਲੂਟਾਂ ਸਾਰੀਆਂ ਔਨ ਕਰਕੇ ਇਹਨਾਂ ਨੇ ਦਿਖਾਈਆਂ ਹੋਈਆਂ ਜੀ। ਬਾਕੀ ਤੁਸੀਂ ਦੇਖੋ ਜੀ, ਆ ਜਿਹੜਾ ਪੋਰਚ ਏਰੀਆ, ਇੱਥੇ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲੂਗਾ, ਇੱਕ ਅਟੈਚ ਦੇਖਣ ਨੂੰ ਮਿਲੂਗਾ ਜੀ। ਬਾਕੀ ਉੱਪਰ ਜਾਣ ਵਾਸਤੇ ਇੱਥੋਂ ਹੀ ਆਪਾਂ ਨੂੰ ਪੋਰਚ ਦੇ ਵਿੱਚੋਂ ਹੀ ਪੌੜੀਆਂ ਮਿਲ ਜਾਣਗੀਆਂ। ਬਾਥਰੂਮ ਵੀ ਪੂਰਾ ਵਧੀਆ ਬਣਿਆ ਹੋਇਆ ਸੀ। ਬਾਕੀ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਮੈਂ ਪੱਕਾ ਉਮੀਦ ਕਰਦਾ ਜੀ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ, ਲਾਈਕ ਠੋਕੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਜੀ, ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਤੁਸੀਂ ਦੱਸੋ ਜੀ ਤੁਹਾਨੂੰ ਕਿੰਨਾ ਕੁ ਇਸ ਕੋਠੀ ਦਾ ਰੇਟ ਲੱਗਦਾਗਾ। ਤੁਸੀਂ ਦੱਸੋ ਪਹਿਲਾਂ ਜੀ, ਉਹ ਤੋਂ ਬਾਅਦ ਤੁਹਾਨੂੰ ਤਾਂ ਮੈਂ ਤਾਂ ਕਨਫਰਮ ਕਰਵਾਈ ਦਊਂਗਾ। ਇੰਨੇ ਤੁਸੀਂ ਕਮੈਂਟ ਕਰਿਓ ਜੀ, ਤੁਹਾਡੇ ਕਮੈਂਟ ਚੈੱਕ ਕਰੂੰਗਾ ਤੁਸੀਂ ਕਿੰਨੇ ਕੁ ਰੇਟ ਤੱਕ ਕਹਿੰਦੇ ਹੋ ਜੀ। ਰੇਟ ਤੁਹਾਨੂੰ ਅੱਗੇ ਪਤਾ ਲੱਗ ਜੂਗਾ, ਇੱਕ ਮਿੰਟ ਬਾਅਦ ਤੁਹਾਨੂੰ ਰੇਟ ਦੱਸ ਦੂੰਗਾ। ਪਹਿਲਾਂ ਤੁਸੀਂ ਕਮੈਂਟ ਕਰੀ ਜਾਇਓ ਤੁਹਾਨੂੰ ਰੇਟ ਕਿੰਨਾ ਕੁ ਲੱਗਦਾ ਇਸ ਕੋਠੀ ਦਾ ਜੀ। ਬਾਕੀ ਜਿਹੜੀਆਂ ਪੌੜੀਆਂ ਨੇ, ਪੌੜੀਆਂ ਤੇ ਗ੍ਰਿਲ ਜਿਹੜੀ ਲੱਗੀ ਹੋਈ ਹੈ ਉਹ ਤੁਸੀਂ ਚੈੱਕ ਕਰ ਹੀ ਲਈ। ਉੱਪਰੋਂ ਤੁਸੀਂ ਸਾਰਾ ਕੁਝ ਦੇਖੋ ਜੀ, ਪੂਰੀ ਸੋਹਣੀ ਕੋਠੀ ਹੈ ਜੀ। ਇੱਕ ਤਰ੍ਹਾਂ ਦਾ ਤੁਹਾਡੇ ਖਾਤਰ ਸੁਨਹਿਰੀ ਮੌਕਾ ਹੀ ਹੈ ਜੀ। ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਲਿਓ। ਇਸ ਕੋਠੀ ਦਾ ਰੇਟ ਤੁਹਾਨੂੰ ਮੈਂ ਦੱਸ ਦੇਣਾ ਸੀ, ਤੁਸੀਂ ਕਮੈਂਟ ਤਾਂ ਕਰ ਹੀ ਦਿੱਤਾ ਹੋਊਗਾ। 27 ਲੱਖ ਰੁਪਿਆ ਇਸ ਕੋਠੀ ਦਾ ਰੇਟ ਹੈ ਜੀ। 27 ਲੱਖ ਦੇ ਵਿੱਚ ਮਾਲਕ ਨੇ ਸੇਲ ਕਰਨੀ ਇਹ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਵੀ ਕਰ ਲਾਂਗੇ। ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ, ਏਰੀਆ ਦੀ, ਤਾਂ ਲੁਧਿਆਣੇ ਤੋਂ ਮਾਲਕ ਨੇ ਦੱਸੀ ਇਹ ਕੋਠੀ। ਕਹਿੰਦੇ ਸੀਗੇ ਲੁਧਿਆਣਾ ਸਾਡਾ ਏਰੀਆ ਗਾ ਤੇ ਕੋਈ ਆ ਕੇ ਦੇਖਣਾ ਚਾਹੁੰਦਾ, ਮਾਲਕ ਕਹਿੰਦੇ ਨੇ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ। ਜਦੋਂ ਫੋਨ ਤੇ ਸਾਰੀ ਗੱਲਬਾਤ ਕਰ ਲਈ, ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ ਜੀ। ਰੇਟ ਮੁਕਾ ਕੇ ਜੀ ਉਹ ਤੋਂ ਬਾਅਦ ਤੁਸੀਂ ਕੋਠੀ ਦੀ ਡੀਲ ਕਰ ਸਕਦੇ ਹੋ। ਫੋਨ ਤੇ ਰੇਟ ਦੀ ਡੀਲ ਨਾ ਕਰਿਓ ਜੀ, ਪਹਿਲਾਂ ਇੱਕ ਵਾਰੀ ਜਾ ਕੇ ਦੇਖਿਓ। ਜਾਣ ਤੋਂ ਪਹਿਲਾਂ ਵੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ। ਫੋਨ ਤੇ ਜਦੋਂ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਜਾ ਕੇ ਦੇਖਿਓ ਜੀ, ਗੱਲਬਾਤ ਕਰਕੇ ਤੇ ਉਹ ਤੋਂ ਬਾਅਦ ਡੀਲ ਕਰ ਲਿਓ ਬਹਿ ਕੇ। ਕੋਠੀ ਨੂੰ ਖਰੀਦ ਕੇ ਆਪਦੀ ਬਣਾ ਸਕਦੇ ਹੋ ਜੀ। ਬਾਕੀ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਸੀ। ਜੇ ਵਧੀਆ ਲੱਗੀ ਹੈ ਕੋਠੀ, ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਪਿੰਡਾਂ ਚੋਂ, ਸ਼ਹਿਰਾਂ ਚੋਂ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਅਗਲੀ ਵੀਡੀਓ 'ਚ ਕੋਈ ਘਰ ਚਾਹੀਦਾ, ਕੋਠੀ ਚਾਹੀਦੀ ਹੈ, ਕਮੈਂਟ ਪਾ ਦਿਓ ਜੀ।
ਤੇ ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜੇ ਸਿੱਧਾ WhatsApp number ਲੈਣਾ ਜੀ ਤਾਂ 98726 50358, ਇਹ ਤਾਂ ਸਿਰਫ WhatsApp number ਹੈ ਜੀ। WhatsApp ਤੇ ਗੱਲ ਹੋਊਗੀ, ਚਾਹੇ ਮੈਸੇਜ ਕਰ ਦਿਓ ਚਾਹੇ ਫੋਨ ਕਰ ਦਿਓ ਜੀ। ਜੇ ਗੱਲ ਕਰਨੀ ਹੈ ਤਾਂ 9815013415 ਇਹ ਮਾਲਕ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਫੋਨ ਲਾ ਸਕਦੇ ਹੋ। ਤੁਹਾਡੀ ਇੱਛਾ ਜੀ ਤੁਸੀਂ ਕੀ ਕਰਨਾ ਹੈਗਾ, ਤੇ ਗੱਲਬਾਤ ਤੁਸੀਂ ਆਪ ਹੀ ਕਰ ਲਿਓ ਮਾਲਕ ਨਾਲ ਸਿੱਧੀ ਜੀ। ਹੁਣ ਆ ਗਿਆ ਜੀ ਵੇਲਾ ਕਮੈਂਟਾਂ ਦਾ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਵੀ ਆਪਾਂ ਕਮੈਂਟ ਸਾਰੇ ਪੜਾਂਗੇ, ਤੁਸੀਂ ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਕਮੈਂਟ ਵੀ ਆਪਾਂ ਪੜਾਂਗੇ ਜੀ। PB 10 ਵਾਲੇ ਪਹਿਲਾ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟ ਕੀਤਾ ਸੀਗਾ ਪਹਿਲਾਂ ਇੱਕ ਘਰ ਵਾਸਤੇ, ਇਹਨਾਂ ਦੇ ਏਰੀਆ 'ਚੋਂ ਆਪਾਂ ਘਰ ਲੈ ਕੇ ਪਹੁੰਚੇ ਸੀਗੇ। ਇਹਨਾਂ ਨੇ ਉਸ ਵਾਸਤੇ ਕਿਹਾ ਗਾ ਬਹੁਤ ਸੋਹਣਾ ਬਣਿਆ ਹੋਇਆ ਵੀਰੇ, ਤੁਹਾਡਾ ਧੰਨਵਾਦ, ਅਸੀਂ ਦੇਖਣ ਜ਼ਰੂਰ ਜਾਵਾਂਗੇ। ਹਾਂਜੀ ਜ਼ਰੂਰ ਜੀ, ਦੇਖਣ ਜ਼ਰੂਰ ਜਾਇਓ, ਜੇ ਪਸੰਦ ਆਵੇ ਤਾਂ ਡੀਲ ਕਰ ਲਿਓ ਜੀ। ਤੁਹਾਡੀ ਫਰਮਾਇਸ਼ ਤੇ ਆਪਾਂ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਵੀਡੀਓ ਲੈ ਕੇ ਪਹੁੰਚੇ ਸੀਗੇ। ਅਗਲਾ ਕਮੈਂਟ ਹੈ ਜੀ ਅਪਨੀਤ ਕੌਰ, ਇਹਨਾਂ ਨੇ ਕਿਹਾ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਹੈ ਜੀ ਜਗਪਾਲ ਸਿੰਘ, ਇਹਨਾਂ ਨੇ ਪਟਿਆਲੇ ਫਤਿਹਗੜ੍ਹ ਸਾਹਿਬ ਏਰੀਆ ਚੋਂ ਡਿਮਾਂਡ ਕੀਤੀ ਹੈ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਤੁਹਾਡੀ ਫਰਮਾਇਸ਼ ਤੇ, ਤੁਹਾਡੇ ਏਰੀਆ ਚੋਂ ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ, ਕਿੰਨੇ ਕੁ ਰੇਟ 'ਚ ਚਾਹੀਦਾ ਸੀ ਕਮੈਂਟ ਪਾ ਦਿਓ ਜੀ। ਮੀਤ ਕੱਕੜ ਸਾਹਿਬ, ਇਹਨਾਂ ਨੇ ਕਮੈਂਟ ਪਾਇਆ ਮੁਕਤਸਰ ਸਾਹਿਬ ਏਰੀਆ ਚੋਂ ਮਕਾਨ ਵਾਸਤੇ ਕਿਹਾ ਇਹਨਾਂ ਨੇ, ਜਰੂਰ ਜੀ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅਗਲਾ ਕਮੈਂਟ ਹੈ ਜੀ ਨੀਸ਼ਾ ਵਰਮਾ, ਇਹਨਾਂ ਨੇ ਕਿਹਾ ਤੁਹਾਡੀ ਵੀਡੀਓ ਬਹੁਤ ਸੋਹਣੀ ਹੁੰਦੀ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਕਰਮਜੀਤ ਸਿੰਘ, ਇਹਨਾਂ ਨੇ ਕਿਹਾ ਤੁਹਾਡੀ ਆਵਾਜ਼ ਬਹੁਤ ਚੰਗੀ ਹੈ ਜੀ, ਬਹੁਤ ਵਧੀਆ ਵੀਡੀਓ ਬਣਾਉਂਦੇ ਹੋ, ਬਹੁਤ ਬਹੁਤ ਧੰਨਵਾਦ ਮੇਰੇ ਭਰਾ। ਤੇ ਅਗਲਾ ਕਮੈਂਟ ਹੈ ਜੀ ਜਸਕਰਨ ਸਿੰਘ ਸਿੱਧੂ, ਇਹਨਾਂ ਨੇ ਕਿਹਾ ਵੀਡੀਓ ਬਹੁਤ ਵਧੀਆ ਲੱਗਦੀ ਹੈ ਜੀ, ਹਰ ਰੋਜ਼ ਮੈਂ ਵੀਡੀਓ ਦੇਖਦਾ ਹੁੰਦਾ ਤੇ ਸ਼ੇਅਰ ਵੀ ਕਰਦਾ ਹੁੰਦਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਗਪਾਲ ਕੌਰ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਹੈਗਾ ਕੋਟਕਪੂਰੇ ਏਰੀਏ ਚੋਂ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਆਪਣੇ ਕੋਲੇ ਬਹੁਤ ਸਾਰੇ ਘਰ, ਕੋਠੀਆਂ ਤੇ ਮਕਾਨ ਆਏ ਪਏ ਆ ਜੀ, ਦੇਖਦੇ ਹਾਂ ਜੇ ਕੋਈ ਆਇਆ ਹੋਇਆ ਤਾਂ ਜਲਦੀ ਆਪਾਂ ਐਡ ਕਰ ਦਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਆਪਦਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ ਜੀ। ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ, ਆਪਣਾ ਫਰੀ ਸੇਵਾ 'ਚ ਸਾਰਾ ਕੰਮ ਹੁੰਦਾ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 73800 ਪੂਰਾ 26173, ਫਰੀ ਸੇਵਾ 'ਚ ਕੰਮ ਹੈ ਜੀ। ਭੇਜੋ ਆਪਣੇ ਕੋਲੇ, ਜਲਦੀ ਤੋਂ ਜਲਦੀ ਐਡ ਤੁਹਾਡੀ ਲਗਾ ਦਿੱਤੀ ਜਾਊਗੀ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਜਿਹੜੀ ਕੋਠੀ ਹੈ ਜਾਂ ਘਰ ਮਕਾਨ ਕਿਸੇ ਵੀ ਏਰੀਆ 'ਚ ਹੈ, ਸੇਲ ਹੋ ਜੂਗੀ। ਹੁਣ ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਸਬਸਕ੍ਰਾਈਬ ਹਾਲੇ ਤੱਕ ਤੁਸੀਂ ਨਹੀਂ ਕੀਤਾ ਜੀ ਚੈਨਲ, ਜਰੂਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਪਾ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।